ਜਿੱਥੋਂ ਤੱਕ ਐਮਪੀ ਦਾ ਸਵਾਲ ਹੈਗਾ, ਸਾਡੇ ਇਲਾਕੇ 'ਚ ਜਿੱਤਣ ਤੋਂ ਬਾਅਦ ਆਇਆ ਹੀ ਕੋਈ।
10 ਸਾਲ ਬੀਜੇਪੀ ਦੀ ਸਰਕਾਰ ਰਹੀ। ਇਹ ਸੋਮ ਪ੍ਰਕਾਸ਼ ਦੇ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ, ਇਸ ਇਹ ਨਹੀਂ ਨਹੀਂ, ਇਹ ਕੁਰਸੀ ਦਿੱਤੀ ਹੈ। ਇਹ ਸਾਰੇ ਕੁਰਸੀਆਂ ਨਹੀਂ ਦਿੱਤੀਆਂ ਉਹਨੇ, ਉਹ ਵੀ ਲਾਸਟ 'ਚ ਜਦੋਂ ਉਹਨੇ ਦੁਬਾਰਾ ਫਿਰ ਲੜਨਾ ਵਾ ਤਾਂ ਕੁਰਸੀਆਂ ਦਿੱਤੀਆਂ, ਹੋਰ ਕੁਝ ਨਹੀਂ ਦਿੱਤਾ।
ਰੁਜ਼ਗਾਰ ਨੂੰ ਲੈ ਕੇ ਇੰਡਸਟਰੀ ਕਿੰਨੀ ਕੁ ਇਲਾਕੇ ਦੇ ਵਿੱਚ ਹੈ? ਵਧੀਆ।
ਕੋਈ ਇੰਡਸਟਰੀ ਕੋਈ ਨਹੀਂ ਇੱਥੇ।
ਫਸਲ ਦਾ ਕਿੰਨਾ ਕੁ ਨੁਕਸਾਨ ਕਰਦੇ ਨੇ ਜੰਗਲੀ?
ਬਹੁਤ ਜ਼ਿਆਦਾ ਜੀ। ਇਹ ਤਾਂ ਕੋਈ ਪ੍ਰਬੰਧ ਨਹੀਂ ਸਰਕਾਰ ਵੱਲੋਂ ਹੈਗਾ। ਫਸਲਾਂ ਜਿੰਨੀਆਂ ਵੀ ਹੈਗੀਆਂ ਲੋਕਾਂ ਦੀਆਂ, ਪਹਿਲਾਂ ਫਲੱਡ ਨਾਲ, ਫਿਰ ਜਿਹੜੇ ਜੰਗਲੀ ਜਾਨਵਰ, ਇਹਨਾਂ ਦੀ ਬਹੁਤ ਬੁਰਾ ਹਾਲ ਹੈ। ਫਸਲ ਤਾਂ ਹੋ ਹੀ ਨਹੀਂ, ਹੁੰਦੀ ਨਹੀਂ ਹੈ।
ਰੁਜ਼ਗਾਰ ਦੇ ਲਈ ਸਾਧਨ ਹੈ ਕੋਈ ਨੌਜਵਾਨਾਂ ਦੇ ਲਈ?
ਕੋਈ ਸਾਧਨ ਨਹੀਂ ਹੈਗਾ ਭਾਈ, ਕੋਈ ਨਹੀਂ। ਕ੍ਰੈਸ਼ਰਾਂ ਨੇ ਗੰਦ ਪਾਇਆ, ਕ੍ਰੈਸ਼ਰ ਬਹੁਤ ਨੇ ਇੱਥੇ, ਹੋਰ ਨਵੇਂ ਖੁੱਲਣ ਦੇ ਆ।
ਫਿਰ ਨੌਜਵਾਨ ਕਿੱਧਰ ਜਾਂਦੇ ਨੇ ਪੜ੍ਹ ਲਿਖ ਕੇ? ਫਿਰ ਕਿੱਥੇ ਹਿਮਾਚਲ 'ਚ ਜਾਂਦੇ ਨੇ, ਹਿਮਾਚਲ ਦੀ ਫੈਕਟਰੀਆਂ 'ਚ? ਇਹ ਵੀ ਪਤਾ ਲੱਗਿਆ ਮੈਨੂੰ ਹਿਮਾਚਲ 'ਚ ਵੀ ਜਾਂਦੇ ਨੇ।
ਹਿਮਾਚਲ ਟਾਇਰ ਸਿੱਧਾ ਹੈਗੀ ਹੈ ਫੈਕਟਰੀ, ਉੱਥੇ ਜਾਂਦੇ ਆ।
ਇਹ ਹਿਮਾਚਲ 'ਚ ਲੱਗੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਪੰਜਾਬ ਦੇ ਤੁਹਾਡੇ ਇੱਧਰਲੇ ਇਲਾਕੇ ਦੇ ਕੰਮ ਕਰਦੇ ਹੋਣਗੇ ਅੰਦਾਜ਼ਾ ਜਿਹਾ?
ਹਰ ਪਿੰਡ ਚੋਂ 10-10 ਬੰਦੇ ਲਾ ਲਓ ਜਿਹੜੇ ਹਿਮਾਚਲ ਫੈਕਟਰੀਆਂ ਲੱਗੀਆਂ। ਸਾਡੇ ਇੱਥੇ ਉਹ ਆਇਆ ਇਹ ਜਿਹੜਾ ਬਠਿੰਡੇ ਚਲੇ ਗਿਆ, ਪੀਜੀਆਈ ਵਰਗਾ ਇੱਥੇ ਸਾਡੇ ਤਲਵਾੜੇ ਆਣਾ ਸੀਗਾ, ਉਹ ਇਹ ਵਿਕ ਗਏ, ਉਹ ਬਠਿੰਡੇ ਲੈ ਗਏ।
ਕਾਲਜ ਵਗੈਰਾ ਤਾਂ ਕੋਈ ਵੀ ਨਹੀਂ ਹੈ ਨੇੜੇ, ਤਲਵਾੜੇ ਹੀ ਹੈ ਇੱਥੇ, ਲੋਕਲ ਤਾਂ ਕੋਈ ਵੀ ਨਹੀਂ ਹੈਗਾ।
ਮੰਤਰੀ ਜੋ ਡੋਗਰਾ ਸਾਹਿਬ ਕਰ ਗਏ ਨਾ, ਉਹੀ ਹੋਇਆ, ਉਹਦੇ ਬਾਅਦ ਕੁਝ ਵੀ ਨਹੀਂ ਹੋਇਆ।
ਆਮਦਨ ਤਾਂ ਇੱਕੋ ਹੀ ਸੀ ਜੀ ਪਹਿਲਾਂ। ਅਸੀਂ ਸਾਡਾ ਏਰੀਆ ਜਿਹੜਾ ਥਾ ਫੌਜ ਦੇ ਉੱਪਰ ਤਕਰੀਬਨ ਨਿਰਭਰ ਥਾ। ਸਾਡੇ ਇੱਕ ਪਿੰਡ ਚੋਂ ਤਕਰੀਬਨ ਤਕਰੀਬਨ 80% ਸੀਗੇ ਫੌਜ 'ਚ ਹੀ। ਹੁਣ ਉਹ ਵੀ ਖਤਮ, ਉਹ ਵੀ ਹੁਣ ਉਹ ਜਿਹੜੇ ਅਗਨੀਵੀਰ ਬਣਾਈ ਤੀ, ਇਹ ਸਭ ਖਤਮ, ਉਹ ਵੀ ਖਤਮ ਹੋ ਗਿਆ।
ਫੌਜ ਦੇ ਵਿੱਚ ਇਸੇ ਲਈ ਜਾਂਦਾ ਨਾ ਆਦਮੀ ਕਿ ਉਹਨੂੰ ਲਾਸਟ ਵਿੱਚ ਪੈਨਸ਼ਨ ਲੱਗ ਜਾਏਗੀ ਜਾਂ ਸ਼ਹੀਦ ਹੋ ਜਾਏਗਾ, ਮਰ ਜਾਏਗਾ, ਤਾਂ ਉਹਦੇ ਪਰਿਵਾਰ ਨੂੰ ਪਾਲਣ ਵਾਲੇ ਗਵਰਨਮੈਂਟ ਦਿੰਦੀ ਸੀ ਆਦਮੀ। ਹੁਣ ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ, ਤਾਂ ਫਿਰ ਜਾਣਾ ਕਾਹਦੇ ਲਈ, ਕਾਹਦੇ ਲਈ ਭੇਜਣੇ ਬੱਚੇ?
ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਮੌਜੂਦ ਹਾਂ, ਕੰਢੀ ਏਰੀਆ, ਦਸੂਆ ਵਿਧਾਨ ਸਭਾ ਹਲਕਾ। ਵੋਟਰਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ ਕਿ ਹਲਕੇ ਦੀਆਂ ਸਮੱਸਿਆਵਾਂ ਹੈ ਕੀ ਨੇ। ਬਜ਼ੁਰਗੋ, ਹਲਕੇ ਦੀ ਸਮੱਸਿਆਵਾਂ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੇ ਨਾਲ ਤੁਹਾਨੂੰ ਜੂਝਣਾ ਪੈ ਰਿਹਾ?
ਪ੍ਰੈਜ਼ੈਂਟਲੀ ਤਾਂ ਕੋਈ ਨਹੀਂ ਹੈਗੀ ਇਸ ਵੇਲੇ ਸਮੱਸਿਆ।
ਠੀਕ ਠਾਕ ਹੋ ਬਿਲਕੁਲ? ਕਮਰੇ ਪੂਰੇ ਕੰਪਲੀਟ ਨੇ?
ਬਿਲਕੁਲ।
ਸਿੱਖਿਆ ਦਾ ਕੀ ਹਾਲ ਚਾਲ ਹੈ? ਯੂਨੀਵਰਸਿਟੀ ਇਲਾਕੇ 'ਚ ਕਾਲਜ ਹੈ?
ਸਿੱਖਿਆ ਵੀ ਬਹੁਤ ਅੱਛੀ ਹੈ। ਸਕੂਲ ਹੈਗੇ ਇੱਥੇ ਸਾਡੇ ਪਿੰਡ ਦੋ ਤਿੰਨ ਸਕੂਲ, ਹਾਇਰ ਸੈਕੰਡਰੀ ਸਕੂਲ ਹੈਗੇ, ਪ੍ਰਾਇਮਰੀ ਸਕੂਲ ਹੈਗੇ ਨੇ। ਸਿੱਖਿਆ ਦਾ ਪ੍ਰਬੰਧ ਬਹੁਤ ਵਧੀਆ ਹੈ।
ਰੁਜ਼ਗਾਰ ਨੂੰ ਲੈ ਕੇ ਇੰਡਸਟਰੀ ਕਿੰਨੀ ਕੁ ਇਲਾਕੇ ਦੇ ਵਿੱਚ ਹੈ? ਵਧੀਆ।
ਕੋਈ ਇੰਡਸਟਰੀ ਕੋਈ ਨਹੀਂ ਇੱਥੇ।
ਕੋਈ ਇੰਡਸਟਰੀ ਨਹੀਂ ਹੈ?
ਕੋਈ ਇੰਡਸਟਰੀ ਨਹੀਂ।
ਫਿਰ ਕਿੱਥੇ ਰੁਜ਼ਗਾਰ ਦੇ ਲਈ ਕਿੱਥੇ ਜਾਂਦੇ ਨੇ ਲੋਕ?
ਘਰ ਦੀ ਖੇਤੀਬਾੜੀ ਦੇ ਬਾਹਰ।
ਖੇਤੀਬਾੜੀ ਕਿੰਨੀ ਕੁ ਔਖੀ ਹੈ ਇੱਥੇ ਕਰਨੀ ਇਸ ਇਲਾਕੇ ਦੇ ਵਿੱਚ? ਕੰਢੀ ਏਰੀਆ, ਨੁਕਸਾਨ ਕਿੰਨਾ ਕੁ ਜਾਨਵਰਾਂ ਦਾ?
ਨੁਕਸਾਨ ਬਹੁਤ ਜ਼ਿਆਦਾ ਹੈ ਜਾਨਵਰਾਂ ਦਾ, ਅਵਾਰਾ ਡੰਗਰ।
ਤਬਾਹ ਕਰ ਦਿੰਦੇ ਨੇ ਫਸਲ?
ਸਭ ਕੁਝ ਤਬਾਹ ਕਰ ਦਿੰਦੇ, ਸੂਰ, ਨੀਲ ਗਾਏ, ਅਵਾਰਾ ਪਸ਼ੂ।
ਪਾਣੀ ਦੀ ਮਾਰ ਵੀ ਹੈ?
ਪਾਣੀ ਮਾਰ ਵੀ ਹੁੰਦੀ ਬਰਸਾਤ ਨੂੰ।
ਫਸਲ ਡੁੱਬ ਜਾਂਦੀ ਹੈ ਪਾਣੀ ਦੇ ਵਿੱਚ ਜਦੋਂ ਮੀਂਹ ਵਾਲਾ ਮੌਸਮ ਹੁੰਦਾ?
ਹਾਂਜੀ, ਬਰਸਾਤ ਨੂੰ।
ਮੈਡੀਕਲ ਦਾ ਪ੍ਰਬੰਧ ਕਿਸ ਤਰ੍ਹਾਂ ਦਾ? ਹਸਪਤਾਲ ਵਧੀਆ ਨੇ ਤੇਰੇ ਇਲਾਕੇ 'ਚ? ਕੀ ਕਿਸ ਤਰ੍ਹਾਂ ਦੀ ਸਹੂਲਤ ਹੈ?
ਸਾਡੇ ਠੀਕ ਹੀ ਆ ਹਸਪੀਟਲ।
ਠੀਕ ਨੇ। ਵੋਟਾਂ ਨੇ ਫਿਰ ਵੋਟਾਂ ਦੇ ਲਈ ਪਹਿਲਾਂ ਤੁਹਾਡੇ ਐਮਪੀ ਰਹੇ ਨੇ ਇੱਥੋਂ ਸੋਮ ਪ੍ਰਕਾਸ਼, ਮੰਤਰੀ ਵੀ ਰਹੇ ਨੇ, ਕੋਈ ਹਲਕੇ ਦੇ ਲਈ ਲਿਆਂਦੇ ਨਾ ਪ੍ਰੋਜੈਕਟ ਉਹਨਾਂ ਨੇ ਲੈ ਕੇ ਆਏ ਨੇ?
ਦੇਖੋ ਜੀ, ਜਿੱਥੋਂ ਤੱਕ ਐਮਪੀ ਦਾ ਸਵਾਲ ਹੈ ਨਾ, ਗੱਲ ਤਾਂ ਸੁਣੋ, ਜਿੱਥੋਂ ਤੱਕ ਐਮਪੀ ਦਾ ਸਵਾਲ ਹੈਗਾ, ਸਾਡੇ ਇਲਾਕੇ 'ਚ ਜਿੱਤਣ ਤੋਂ ਬਾਅਦ ਆਇਆ ਹੀ ਕੋਈ 15-20 ਸਾਲ ਜਦੋਂ ਹੋ ਗਏ, ਜਦੋਂ ਦੇ ਅਸੀਂ ਦੇਖਦੇ ਪਏ ਹਾਂ, ਕੋਈ ਬੀਜੇਪੀ ਦਾ ਜਿੱਤਿਆ
2 ਸਾਲ ਬੀਜੇਪੀ ਜਿੱਤਦੀ ਰਹੀ ਹੈ ਇੱਥੋਂ ਲਗਾਤਾਰ। ਕੋਈ ਨਹੀਂ ਆਇਆ। ਆਹ 10 ਸਾਲ ਜਿੱਤਦੀ ਰਹੀ ਹੈ ਬੀਜੇਪੀ ਇੱਥੋਂ, ਪਹਿਲਾਂ ਵਿਜੇ ਸਾਂਪਲਾ ਰਹੇ ਨੇ।
ਸੋਮ ਪ੍ਰਕਾਸ਼ ਨੇ ਇਹ ਦਿੱਤੇ ਆ ਇਹ ਕੁਰਸੀ ਦਿੱਤੀ ਸਾਨੂੰ ਬਹੁਤ ਬਸ,
ਐਮਪੀ ਜਿੱਤਿਆ, ਆਇਆ ਹੀ ਕੋਈ ਨਹੀਂ,
ਬਸ
ਬਸ ਕੋਈ ਆਇਆ ਹੀ ਨਹੀਂ ਇੱਥੇ।
ਕੁਰਸੀਆਂ ਮਿਲੀਆਂ ਨੇ ਬੈਠਣ ਨੂੰ।
ਇਹ ਉਹੀ ਲਾਸਟ 'ਚ ਇਹ ਕੁਰਸੀ ਇਹ ਦਿੱਤੀ ਉਹ ਬਸ, ਬਾਕੀ ਉਹਨੇ ਕਦੇ ਸ਼ਕਲ ਹੀ ਨਹੀਂ ਦੇਖੀ ਉਹਦੀ। ਸਾਡੇ ਇੱਥੇ ਉਹ ਆਇਆ ਇਹ ਜਿਹੜਾ ਬਠਿੰਡੇ ਚਲੇ ਗਿਆ, ਪੀਜੀਆਈ ਵਰਗਾ ਇੱਥੇ ਸਾਡੇ ਤਲਵਾੜੇ ਆਣਾ ਸੀਗਾ,
ਇਲੈਕਸ਼ਨਾਂ 'ਚ
ਹਾਂ,
ਉਹ ਇਹ ਵਿਕ ਗਏ, ਉਹ ਬਠਿੰਡੇ ਲੈ ਗਏ। ਸਾਡੇ ਜੇ ਕੋਈ ਹੋਰ ਹੁੰਦਾ, ਸਾਡੇ ਜਿੱਦਾਂ ਵੱਡੇ ਡੋਗਰਾ ਸਾਹਿਬ ਤੇ ਰਮੇਸ਼ ਡੋਗਰਾ, ਉਹ ਕਦੇ ਜਾਣ ਹੀ ਨਾ ਦਿੰਦੇ ਉਹਨੂੰ।
ਹਾਂ,
ਇਹਨੇ ਸਾਡਾ ਇੱਥੇ ਆਇਆ ਇੱਥੇ ਸਾਡੇ।
ਤੁਸੀਂ ਉਹ ਪਿੰਡ ਦੇ ਵਸਨੀਕ ਹੋ ਜਿਨ੍ਹਾਂ ਦਾ ਪੁੱਤ ਵਿਧਾਇਕ ਵੀ ਰਹੇ, ਮੰਤਰੀ ਵੀ ਰਹੇ, ਉਹਨਾਂ ਦੇ ਬਾਪੂ, ਤੇ ਕਿੰਨਾ ਕੁ ਵਿਕਾਸ ਹੁੰਦਾ ਰਿਹਾ ਉਸ ਸਮੇਂ
ਉਹਨਾਂ ਦੇ ਤਾਂ ਕੀਤੇ ਆ ਵਿਕਾਸ ਹੈ ਸਭ ਕੁਝ ਉਹਨਾਂ ਦਾ ਕੀਤੇ ਹੀ ਹੈ, ਨਹੀਂ ਤਾਂ ਅਸੀਂ ਤਾਂ ਇੱਥੋਂ ਦੇ ਉਹ ਸਵਾਂ ਦੇਖਿਆ ਥੱਲੇ, ਉਹ ਇੱਥੇ ਨਜ਼ਰ ਮਾਰੇ ਤੁਹਾਨੂੰ ਦੇਖਣਾ, ਅਸੀਂ ਪਾਣੀ ਦਾ ਉੱਥੋਂ ਸਵੇਰੇ।
ਉਹਨਾਂ ਨੇ ਕੀਤਾ? ਕਿੰਨੇ ਕੁ ਲੋਕਾਂ ਦੀ ਵਸੋਂ ਆ, ਕਿੰਨੇ ਕੁ ਲੋਕ ਰਹਿੰਦੇ ਨੇ ਪਿੰਡ ਦੇ ਵਿੱਚ ਜੀ?
140 ਘਰ ਹੈ ਜੀ ਇੱਥੇ ਤਕਰੀਬਨ, ਹਾਂ,
140 ਘਰ।
ਬੋਲਦੇ ਸਿਰਫ
ਮੋਰ ਦੈਨ 1500।
ਰੁਜ਼ਗਾਰ ਦੇ ਲਈ ਸਾਧਨ ਹੈ ਕੋਈ ਨੌਜਵਾਨਾਂ ਦੇ ਲਈ ਇਲਾਕੇ 'ਚ?
ਕੋਈ ਸਾਧਨ ਨਹੀਂ ਹੈਗਾ ਬਾਈ, ਕੋਈ ਨਹੀਂ। ਕ੍ਰੈਸ਼ਰਾਂ ਨੇ ਗੰਦ ਪਾਇਆ, ਕ੍ਰੈਸ਼ਰ ਬਹੁਤ ਨੇ ਇੱਥੇ, ਹੋਰ ਨਵੇਂ ਖੁੱਲਣ ਦੇ ਆ।
ਬੇਰੁਜ਼ਗਾਰੀ ਕਿੰਨੀ? ਮਾਈਨਿੰਗ ਚੱਲਦੀ ਹੈ ਨਜਾਇਜ਼?
ਮਾਈਨਿੰਗ ਜੀ ਚੱਲਦੀ ਨਜਾਇਜ਼ ਜੀ,
ਬੰਦ ਨਹੀਂ, ਕਿੰਨੇ ਕੁ ਟਾਈਮ ਤੋਂ ਚੱਲਦੀ ਰਹਿੰਦੀ? ਪਰਮਾਨੈਂਟ ਚੱਲਦੀ ਰਹਿੰਦੀ,
ਪਰਮਾਨੈਂਟ ਚੱਲਦੀ ਏ। ਜਦੋਂ ਇਕੱਠ ਕੁੱਠ ਕਰੀਏ ਉਹਨਾਂ 2 ਦਿਨ ਬੰਦ ਹੋ ਜਾਂਦੀ, ਮੁੜ ਕੇ ਫਿਰ ਉਹੀ ਹਾਲ ਆ, ਫਿਰ ਚੱਲ ਪੈਂਦੀ।
ਫਿਰ ਚੱਲ ਪੈਂਦੀ। ਪੜ੍ਹਨ ਲਈ ਨੌਜਵਾਨਾਂ ਦੇ ਹੈਗੀ ਆ ਯੂਨੀਵਰਸਿਟੀ, ਸਕੂਲ, ਕਾਲਜ ਹੈ ਇਹਦੇ?
ਤਗੜੇ ਤਗੜੇ ਖੱਡੇ ਪਾਏ ਆ।
ਠੀਕ ਹੈ, ਕਾਲਜ ਵਗੈਰਾ ਤਾਂ ਕੋਈ ਵੀ ਨਹੀਂ ਹੈ ਨੇੜੇ, ਤਲਵਾੜੇ ਹੀ ਹੈ ਇੱਥੇ, ਲੋਕਲ ਤਾਂ ਕੋਈ ਵੀ ਨਹੀਂ ਹੈਗਾ।
ਜਾਂ ਦੌਲਤਪੁਰ।
ਦੌਲਤਪੁਰ ਹੈ ਕਾਲਜ।
ਐਮਪੀ ਆਉਂਦੇ ਰਹੇ ਤੁਹਾਡੇ ਹਲਕੇ ਦੇ ਵਿੱਚ, ਤੁਹਾਡੇ ਮੰਤਰੀ ਵੀ ਰਹੇ ਨੇ ਸਰਕਾਰ ਦੇ ਵਿੱਚ, ਕੇਂਦਰ ਦੇ ਵਿੱਚ, ਸੋਮ ਪ੍ਰਕਾਸ਼ ਮੰਤਰੀ ਆਉਂਦੇ ਰਹੇ ਨੇ ਇਲਾਕੇ 'ਚ?
ਮੰਤਰੀ ਕੋਈ ਨਹੀਂ ਆਇਆ ਜੀ। ਮੰਤਰੀ ਜੋ ਡੋਗਰਾ ਸਾਹਿਬ ਕਰ ਗਏ ਨਾ, ਉਹੀ ਹੋਇਆ, ਉਹਦੇ ਬਾਅਦ ਕੁਝ ਵੀ ਨਹੀਂ ਹੋਇਆ। ਉਹ ਜਿੰਨੇ ਦਿਨ ਉਹਨਾਂ ਨੇ ਜੋ ਵੀ ਉਹਨਾਂ ਨੇ ਪਾਣੀ ਦਾ ਬੰਦੋਬਸਤ, ਬਿਜਲੀ ਦਾ ਬੰਦੋਬਸਤ, ਹਰ ਚੀਜ਼ ਉਹਨਾਂ ਨੇ ਕੀਤਾ ਜੋ ਵੱਡੇ ਡੋਗਰਾ ਸਾਹਿਬ ਥੇ। ਉਹਦੇ ਬਾਅਦ ਨਾ ਤਾਂ ਕੋਈ ਆਇਆ ਤਾਂ ਨਾ ਕੋਈ ਮਤਲਬ।
ਵੋਟਾਂ ਮੰਗਣ ਆਉਂਦੇ ਨੇ ਬਸ ਸਿਰਫ।
ਵੋਟਾਂ ਲੈਣੀ ਆਉਂਦੇ ਐਮਪੀ ਦਾ।
ਇਹ 10 ਸਾਲ ਬੀਜੇਪੀ ਸਰਕਾਰ ਰਹੀ। ਇਹ ਸੋਮ ਪ੍ਰਕਾਸ਼ ਦੇ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਇਹ ਨਹੀਂ, ਇਹ ਕੁਰਸੀ ਦਿੱਤੀ ਹੈ।
ਹਾਂ, ਇੱਕ ਟੇਬਲ ਦਿੱਤਾ।
ਇਹ ਸਾਰੇ ਕੁਰਸੀਆਂ ਨਹੀਂ ਦਿੱਤੀਆਂ ਉਹਨੇ, ਉਹ ਵੀ ਲਾਸਟ ਚ ਜਦੋਂ ਉਹਨੇ ਦੁਬਾਰਾ ਫਿਰ ਲੜਨਾ ਵਾ ਤਾਂ ਕੁਰਸੀਆਂ ਦਿੱਤੀਆਂ, ਹੋਰ ਕੁਝ ਨਹੀਂ ਦਿੱਤਾ, ਇਹੀ ਦਿੱਤਾ, ਬਾਕੀ ਸ਼ਕਲ।
ਕਿਸ ਤਰ੍ਹਾਂ ਦੇਖਦੇ ਹੋ ਹਲਕੇ ਦੇ ਵਿੱਚ ਵਿਕਾਸ ਕਿੰਨਾ ਕੁ ਹੋਇਆ ਪਿਛਲੇ 5 ਸਾਲ?
ਬਿਲਕੁਲ ਬਿਲਕੁਲ ਜ਼ੀਰੋ ਜੀ, ਬਿਲਕੁਲ ਜ਼ੀਰੋ। ਜਦੋਂ ਡੋਗਰਾ ਸਾਹਿਬ ਪਹਿਲਾਂ ਕਰ ਗਏ, ਕਰ ਗਏ, ਤੇ ਉਸ ਤੋਂ ਬਾਅਦ ਕਿਸੇ ਨੇ ਕਿਸੇ ਸਾਡੇ ਇਲਾਕੇ ਕਿਸੇ ਨੇ ਨਹੀਂ ਪੁੱਛਿਆ।
ਇੱਥੇ।
ਨਹੀਂ, ਇੱਕ ਗੱਲ ਹੋਰ ਦੱਸੋ, ਜਿਸ ਤਰ੍ਹਾਂ ਪੀਜੀਆਈ ਹਸਪਤਾਲ ਆ, ਬਠਿੰਡੇ ਏਮਜ ਆ, ਜੇਕਰ ਕੋਈ ਸੀਰੀਅਸ ਹੋ ਜੇ ਬੰਦਾ ਕਿੱਥੇ ਲੈ ਕੇ ਜਾਂਦੇ ਫਿਰ?
ਸਾਨੂੰ ਪੀਜੀਆਈ ਹੈ ਜਾਂ ਜਲੰਧਰ ਹੈ ਅਸੀਂ।
ਬਹੁਤ ਦੂਰ ਪੈ ਜਾਂਦਾ ਉਹ ਤਾਂ ਯਾਤਰੀ ਦਾ ਬੰਦੇ ਦਾ।
ਉਹ ਸਾਨੂੰ ਦੂਰ ਹੀ ਹੈ। ਸਾਡੇ ਜਿੱਦਾਂ ਏਮਸ ਇਹ ਆਇਆ ਸਾਡੇ ਤਲਵਾੜੇ, ਇਹ ਇਹਦੇ ਟਾਈਮ 'ਚ ਹੀ, ਇਹਨਾਂ ਦੇ ਟਾਈਮ 'ਚ ਹੀ ਆਇਆ ਬੀਜੇਪੀ ਦੀ ਸਰਕਾਰ 'ਚ ਹੀ। ਚਲੇ ਗਿਆ, ਲੈ ਗਏ, ਬਠਿੰਡੇ ਚਲੇ ਗਿਆ।
ਨਹੀਂ, ਹਲਕੇ ਨੇ ਮੰਗ ਨਹੀਂ ਕਰਦਾ ਹਲਕਾ ਵੀ ਸਾਨੂੰ ਦੋ ਪੀਜੀਆਈ ਵਰਗਾ?
ਮੰਗ ਤਾਂ ਕਰਦਾ, ਲੇਕਿਨ ਹੁਣ ਐਮਪੀ ਵਿਕੇ ਹੋਣੇ ਨੇ, ਉਹ ਵਿਕੇ ਹੋਣੇ ਨਾ, ਤਦੇ ਗਿਆ, ਇਦਾਂ ਤਾਂ ਜਾਂਦਾ ਨਹੀਂ।
ਦੁਬਾਰੇ ਫੇਰ ਉਹਨਾਂ ਦੀ ਪਤਨੀ ਚੋਣ ਮੈਦਾਨ 'ਚ ਨੇ, ਆਉਣਗੇ ਤੁਹਾਡੇ ਕੋਲ?
ਆਹ ਆਉਣਗੇ ਤਾਂ ਦੇਖਾਂਗੇ, ਤਾਂ ਹੀ ਆਉਣਾ, ਉਹ ਤੋਂ ਬਾਅਦ ਤਾਂ ਨਹੀਂ ਕਿਸੇ ਨੇ ਆਉਣਾ।
ਸਵਾਲ ਪੁੱਛੋਗੇ ਵੀ ਸਾਡੇ ਹਲਕੇ 'ਚ ਕਰਿਆ ਕੀ, ਕਿਹੜਾ ਪ੍ਰੋਜੈਕਟ ਲਿਆਂਦਾ ਤੁਸੀਂ, ਇੰਡਸਟਰੀ ਕਿੱਥੇ ਗਈ ਸਾਡੀ?
ਸਾਨੂੰ ਪੁੱਛਣ ਦਾ ਟਾਈਮ ਹੀ ਨਹੀਂ ਲੱਗਣਾ, ਉਹਨਾਂ ਨੇ ਕਦੋਂ ਆਏ ਕਦੋਂ ਨਹੀਂ ਆਏ, ਚਲੇ ਗਏ ਬਸ।
ਨਹੀਂ, ਫਿਰ ਤੁਹਾਡੇ ਲਵੇ ਆਉਂਦੇ ਨਹੀਂ ਪਿੰਡ ਦੇ ਵਿੱਚ ਵੋਟਾਂ ਮੰਗਣ?
ਇਹ ਐਮਪੀ ਦੇ ਨਹੀਂ ਆਉਂਦੇ ਜ਼ਿਆਦਾ, ਐਮਐਲਏ ਦਾ ਹੀ ਚੱਲਦਾ ਜ਼ੋਰ ਐਮਪੀ।
ਫਸਲ ਦਾ ਕਿੰਨਾ ਕੁ ਨੁਕਸਾਨ ਕਰਦੇ ਨੇ ਜੰਗਲੀ ਜੀਵ?
ਬਹੁਤ ਬਹੁਤ ਜ਼ਿਆਦਾ ਜੀ। ਇੱਥੇ ਕੋਈ ਪ੍ਰਬੰਧ ਨਹੀਂ ਸਰਕਾਰ ਵੱਲੋਂ ਹੈਗਾ। ਫਸਲਾਂ ਜਿੰਨੀਆਂ ਵੀ ਹੈਗੀਆਂ ਲੋਕਾਂ ਦੀਆਂ, ਪਹਿਲਾਂ ਫਲੱਡ ਨਾਲ, ਫਿਰ ਜਿਹੜੇ ਜੰਗਲੀ ਜਾਨਵਰ ਨੇ, ਇਹਨਾਂ ਦੀ ਬਹੁਤ ਬੁਰਾ ਹਾਲ ਹੈ। ਫਸਲ ਤਾਂ ਹੋ ਹੀ ਨਹੀਂ, ਹੁੰਦੀ ਨਹੀਂ ਹੈ। ਜਿਹੜੇ ਹੈਗੇ ਆ ਦਿਨ ਪਰ ਰਾਤ ਰਾਖੀ ਕਰਦੇ ਆ ਤੇ ਫਿਰ ਫਸਲ ਹੁੰਦੀ ਹੈ।
ਮੁਆਵਜ਼ਾ ਫਿਰ ਦਿੰਦੀਆਂ ਨੇ ਸਰਕਾਰਾਂ ਜੇਕਰ ਉਹ ਉਦੋਂ?
ਨਹੀਂ, ਕੋਈ ਮੁਆਵਜ਼ਾ ਨਹੀਂ ਜੀ। ਇਸ ਇਲਾਕੇ, ਸਾਡੇ ਇਲਾਕੇ ਤਲਵਾੜੇ ਦੇ ਇੱਧਰਲੇ ਇਲਾਕੇ ਨੂੰ ਕੋਈ ਸੁਣਵਾਈ ਨਹੀਂ ਹੈ ਕਿਸੇ ਦੀ ਜੀ। ਤੇ ਸਾਡੇ ਜਿਹੜਾ ਜਦੋਂ ਸਾਡੇ ਇੱਥੇ ਮੰਤਰੀ ਬਣੇ ਆ, ਉਹ ਉਹੀ ਕਰਕੇ ਗਏ ਆ, ਉਸ ਤੋਂ ਬਾਅਦ ਫਿਰ ਸਾਡੇ ਇਲਾਕੇ ਕਿਸੇ ਨੇ ਪੁੱਛਿਆ
ਇਲਾਕੇ ਦੇ ਵਿੱਚ ਡਰੱਗ ਵੀ ਹੈ ਇਸ ਪਾਸੇ? ਡਰੱਗ ਦੀ ਕੋਈ ਨਹੀਂ ਮੰਡ?
ਨਹੀਂ। ਡਰੱਗ ਨਹੀਂ ਹੈ ਨਹੀਂ।
ਠੀਕ ਹੈ, ਬਿਲਕੁਲ ਮੈਂ ਤੁਹਾਨੂੰ।
ਹਾਂ, ਸਾਡਾ ਮਤਲਬ ਠੀਕ ਹੈ, ਡਰੱਗ ਵਾਲੀ ਵੈਸੇ ਹੈ ਨਹੀਂ ਕੋਈ ਇੱਦਾਂ।
ਫਿਰ ਨੌਜਵਾਨ ਕਿੱਧਰ ਜਾਂਦੇ ਨੇ ਪੜ੍ਹ ਲਿਖ ਕੇ? ਫਿਰ ਕਿੱਥੇ ਹਿਮਾਚਲ 'ਚ ਜਾਂਦੇ ਨੇ, ਹਿਮਾਚਲ ਦੀ ਫੈਕਟਰੀਆਂ 'ਚ? ਇਹ ਵੀ ਪਤਾ ਲੱਗੇ ਮੈਨੂੰ ਹਿਮਾਚਲ 'ਚ ਵੀ ਜਾਂਦੇ ਨੇ।
ਹਿਮਾਚਲ ਚ ਟਾਇਰ ਸਿੱਧਾ ਹੈਗੀ ਹੈ ਫੈਕਟਰੀ, ਉੱਥੇ ਜਾਂਦੇ ਆ।
ਤੇ ਹਿਮਾਚਲ 'ਚ ਲੱਗੇ ਕਿੰਨੇ ਕੁ ਨੌਜਵਾਨ ਨੇ ਜਿਹੜੇ ਪੰਜਾਬ ਦੇ ਤੁਹਾਡੇ ਇੱਧਰਲੇ ਇਲਾਕੇ ਦੇ ਕੰਮ ਕਰਦੇ ਹੋਣਗੇ ਅੰਦਾਜ਼ਾ ਜਿਹਾ?
ਹਾਂ, ਹਰ ਪਿੰਡ ਚੋਂ 10-10 ਬੰਦੇ ਲਾ ਲਓ ਜਿਹੜੇ ਹਿਮਾਚਲ ਫੈਕਟਰੀਆਂ ਲੱਗੀਆਂ ਉੱਥੇ ਕਰਦੇ, ਲੇਡੀਜ਼ ਵੀ।
ਮਤਲਬ ਪੰਜਾਬ ਵਾਲੇ ਪਾਸੇ ਕੋਈ ਇੰਡਸਟਰੀ ਨਹੀਂ ਹੈ।
ਸਾਡੇ ਇੱਥੇ ਕੋਈ ਨਹੀਂ, ਇੱਥੇ ਕੋਈ ਨਹੀਂ।
ਮੰਗ ਕਰਦੇ ਹੋ ਕਿ ਇੰਡਸਟਰੀ ਲੱਗੇ ਹਲਕੇ ਦੇ ਵਿੱਚ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ?
ਹਾਂਜੀ,
ਮੰਗ ਕਰਦੇ ਹੋ ਕਿ ਇੰਡਸਟਰੀ ਲੱਗੇ ਇਲਾਕੇ ਦੇ ਵਿੱਚ?
ਬਹੁਤ ਬਹੁਤ ਡਿਮਾਂਡ ਕਰੀ ਦੀ ਹੈ, ਸਭ ਨੂੰ ਕਹੀਦਾ, ਕੁਛ ਆਉਂਦਾ ਹੀ ਨਹੀਂ ਹੈ।
ਤੁਹਾਡੇ ਜ਼ਮੀਨ ਤਾਂ ਹੁਣ ਫਸਲ ਜੰਗਲੀ ਜੀਵ ਖਰਾਬ ਕਰ ਦਿੰਦੇ ਨੇ ਨਾ, ਹੋਰ ਫਿਰ ਕੀ ਸਾਧਨ ਨੇ ਆਮਦਨ ਦੇ ਇਲਾਕੇ ਦੇ ਵਿੱਚ?
ਆਮਦਨ ਤਾਂ ਇੱਕੋ ਹੀ ਸੀ ਜੀ ਪਹਿਲਾਂ। ਅਸੀਂ ਸਾਡਾ ਏਰੀਆ ਜਿਹੜਾ ਥਾ ਫੌਜ ਦੇ ਉੱਪਰ ਤਕਰੀਬਨ ਨਿਰਭਰ ਥਾ। ਸਾਡੇ ਇੱਕ ਪਿੰਡ ਚੋਂ ਤਕਰੀਬਨ ਤਕਰੀਬਨ 80% ਸੀਗੇ ਫੌਜ 'ਚ ਹੀ।
ਫੌਜੀ ਨੇ।
ਹੁਣ ਉਹ ਵੀ ਖਤਮ, ਉਹ ਵੀ ਹੁਣ ਉਹ ਜਿਹੜੇ ਅਗਨੀਵੀਰ ਬਣਾਈ ਤੀ, ਇਹ ਸਭ ਖਤਮ, ਉਹ ਵੀ ਖਤਮ ਹੋ ਗਿਆ।
ਅਗਨੀਵੀਰ ਸਕੀਮ ਵੀ ਬੰਦ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਉਹ ਤਾਂ ਹੋਣੀ ਚਾਹੀਦੀ ਹੈ, ਬਿਲਕੁਲ ਬੰਦ ਹੋਣੀ ਚਾਹੀਦੀ, ਉਹਦਾ ਕੀ ਫਾਇਦਾ?
ਬਿਲਕੁਲ ਬੰਦ ਹੋਣੀ ਚਾਹੀਦੀ ਜੀ, ਬਿਲਕੁਲ ਸਕੀਮ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਵਿੱਚ ਜੇ ਕੋਈ ਬੱਚਾ ਅੱਜ ਜਾਂਦਾ ਆ ਟ੍ਰੇਨਿੰਗ ਤੇ, ਕਿਤੇ ਜਾਂਦਾ, ਕੋਈ ਫੁੱਲ ਨੂੰ ਕੋਈ ਟ੍ਰੇਨਿੰਗ ਨਹੀਂ ਹੈ, ਉੱਥੇ ਕੋਈ ਮਿਸ ਹੈਪਨਿੰਗ ਹੋ ਜਾਂਦੀ, ਉਹਨੂੰ ਸ਼ਹੀਦ ਨਹੀਂ ਕਰਾਰ ਦਿੰਦੀ ਸਰਕਾਰ। ਸਭ ਤੋਂ ਵੱਡੀ ਮਾੜੀ ਗੱਲ ਆਹ ਹੋਈ ਹੈ। ਜਿਹੜੇ ਨੌਜਵਾਨ ਬੱਚੇ ਸੀਗੇ, ਉਹ ਸਿਰਫ ਫੌਜ ਵਿੱਚ ਹੀ ਜਾ ਸਕਦੇ ਸੀ। ਸਾਡੇ ਇਲਾਕੇ 'ਚ ਹੋਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ। ਇੱਥੇ ਬੱਚੇ ਪੜ੍ਹੇ ਲਿਖ ਕੇ ਫੌਜ 'ਚ ਜਾਂਦੇ ਸੀ, ਉਹ ਫੌਜ ਦੀ ਨੌਕਰੀ ਸੀਗੀ।
ਹੋਰ ਕੋਈ ਨਹੀਂ, ਇੱਕ ਫੌਜ ਦੀ ਨੌਕਰੀ ਸੀ।
80% ਲੋਕੀ ਇੱਥੇ ਫੌਜ ਦੇ ਵਿੱਚ ਹਨ ਔਰ ਇਹਨਾਂ ਨੇ ਐਸਾ ਪੱਠਾ ਵਾਇਆ ਉਹਦਾ, ਉਹਨੂੰ ਇੱਕ ਸ਼ਹੀਦ ਕਰਾਰ ਨਹੀਂ ਦਿੰਦੇ।
ਹੁਣ ਨੌਜਵਾਨਾਂ ਦਾ ਵੀ ਜਿਸ ਤਰ੍ਹਾਂ ਉਹ ਸਕੀਮ ਆਈ ਅਗਨੀਵੀਰ, ਨੌਜਵਾਨ ਮੁੱਖ ਮੁੜ ਗਿਆ ਨੌਜਵਾਨਾਂ ਦਾ।
ਹਾਂਜੀ, ਬਿਲਕੁਲ ਮੁੱਖ ਮੋੜ ਗਏ। ਹੁਣ ਉਹ ਲੈਣਾ ਕਿੱਥੇ, ਜਦ ਫਿਊਚਰ ਨਜ਼ਰ ਨਹੀਂ ਆ ਰਿਹਾ? ਜਦ ਫਿਊਚਰ ਨਜ਼ਰ ਨਹੀਂ ਆ ਰਿਹਾ, ਫਿਰ ਤਾਂ ਮੁੱਖ ਮੋੜਨਾ ਹੀ ਉਹਨਾਂ ਨੇ।
ਤੇ ਕਾਂਗਰਸ ਨੇ ਵੀ ਵਾਅਦਾ ਕੀਤਾ ਚੋਣ ਮੈਨੀਫੈਸਟੋ ਦੇ ਵਿੱਚ, ਉਹ ਕਹਿੰਦੇ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਵੀ ਇਹ ਸਕੀਮ ਨੂੰ ਰੱਦ ਕਰਾਂਗੇ ਅਸੀਂ।
ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ, ਕਿਉਂਕਿ ਨੌਜਵਾਨਾਂ ਕੋਲ ਫਿਊਚਰ ਹੀ ਆਹੀ ਹੈ। ਬਿਲਕੁਲ ਸਹੀ ਹੈ।
ਕੰਢੀ ਦੇ ਨੌਜਵਾਨਾਂ ਨੂੰ ਸਪੈਸ਼ਲ ਹੈ ਕੋਟਾ ਆਰਮੀ ਦੇ ਵਿੱਚ ਕਿ ਹੈ ਨਹੀਂ?
ਹੈਗਾ ਕੋਟਾ ਹੈਗਾ, ਹਾਂ ਹੈਗਾ ਕੋਟਾ ਹੈਗਾ।
ਕਿੰਨੇ ਪਰਸੈਂਟ ਦਾ ਕੋਟਾ ਮਿਲਦਾ ਪਤਾ ਕਿਸੇ ਨੂੰ ਕੁਤਨ?
ਇਹਨਾਂ ਨੂੰ ਸਾਨੂੰ ਇਹ ਡੋਗਰਾ ਸਰਟੀਫਿਕੇਟ ਵਗੈਰਾ ਇਹ ਮਿਲਦਾ ਨਾ ਸਾਨੂੰ ਕੰਢੀ ਏਰੀਆ ਦਾ।
ਕੰਢੀ ਏਰੀਆ ਦਾ, ਪਰ ਉਹ ਜਿਹੜੀ ਹੁਣ ਅਗਨੀਵੀਰ ਸਕੀਮ ਆ ਗਈ, ਫਿਰ ਉਹਦੇ ਕਰਕੇ ਨੁਕਸਾਨ ਵੀ ਹੋਇਆ ਹੋਣਾ।
ਹਾਂਜੀ, ਇਹਦਾ ਫਾਇਦਾ। ਹੁਣ ਤਾਂ ਕੋਈ ਤੁਸੀਂ ਇੱਕ ਚੀਜ਼ ਦੇਖੋ ਜੀ, ਮੈਂ ਤੁਹਾਨੂੰ ਸਾਰਿਆਂ ਦੇ ਵੱਡੀ, ਸਾਡੇ ਜਿਹੜੇ ਬੱਚੇ ਸੀਗੇ ਸਵੇਰੇ ਸ਼ਾਮੀ ਇਹ ਸੜਕ ਭਰੀ ਮਿਲਦੀ ਸੀ, ਸਵੇਰੇ ਸ਼ਾਮੀ ਦੌੜਦੇ, ਉਹਨਾਂ ਨੂੰ ਇੱਕ ਆਸ ਸੀਗੀ ਵੀ ਅਸੀਂ ਫੌਜ 'ਚ ਭਰਤੀ ਹੋ ਜਾਣਾ, ਕਿਉਂਕਿ ਫੌਜ ਅਮੂਮਨ ਹੀ 10ਵੀਂ 12ਵੀਂ ਬਸ ਇਹੀ ਸੀਗਾ। ਉਹ ਹੁਣ ਦੇਖੋ ਤਾਂ ਸਵੇਰੇ ਕੋਈ ਬੱਚਾ ਤੁਹਾਨੂੰ ਕੋਈ ਨਹੀਂ ਮਿਲੂਗਾ।
ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚੋਂ ਪਹਿਲਾਂ ਫੌਜੀ ਦੇ ਫੌਜ ਦੇ ਵਿੱਚ ਭਰਤੀ ਸੀ?
ਅਸੀਂ ਇਹ ਜਿੰਨੇ ਇੱਥੇ ਖੜੇ ਆ ਤਕਰੀਬਨ ਫੌਜ ਹੀ ਹੈ।
ਤੁਸੀਂ ਫੌਜੀ ਹੋ?
ਹਾਂਜੀ।
ਤੁਸੀਂ ਫੌਜ ਚਲਾ ਕੇ ਆਏ ਹੋ?
ਹਾਂਜੀ।
ਕਿੰਨੇ ਸਾਲ ਸਰਵਿਸ ਕੀਤੀ?
26 ਸਾਲ।
26 ਸਾਲ। ਕਿਹੜੇ ਕਿਹੜੇ ਇਲਾਕੇ ਘੁੰਮੇ?
ਸਾਰੇ ਹੀ ਤਕਰੀਬਨ।
ਸਾਰੇ ਘੁੰਮੇ। ਤੁਸੀਂ ਫੌਜ 'ਚ ਰਹੇ? ਤੁਸੀਂ ਫੌਜ 'ਚ ਰਹੇ। ਅੱਛਾ, ਕਿਹੜੇ ਕਿਹੜੇ ਇਲਾਕੇ ਘੁੰਮ ਕੇ ਆਏ?
ਸਾਰੇ ਘੁੰਮਿਆ ਜੀ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਸਾਰਾ ਹੀ ਹੈ, ਸਾਰੇ ਘੁੰਮੇ।
ਤੁਸੀਂ ਫੌਜ 'ਚ ਰਹੇ?
ਨਹੀਂ, ਮੈਂ
ਤੁਸੀਂ ਫੌਜ 'ਚ ਰਹੇ?
ਮੈਂ ਰੇਲਵੇ 'ਚ ਰਿਹਾ।
ਤੁਸੀਂ ਰੇਲਵੇ ਦੇ ਵਿੱਚ ਰਹੇ। ਤੇ ਹੁਣ ਬੱਚੇ ਫਿਰ ਜਾ ਰਹੇ ਨੇ ਤੁਹਾਡੇ ਫੌਜ ਦੇ ਵਿੱਚ? ਤੁਸੀਂ ਫੌਜ ਦੇ ਵਿੱਚ ਸੇਵਾ ਕੀਤੀ ਮੁਲਕ ਦੀ।
ਸਾਡੇ ਤਾਂ ਹੋਏ ਨਹੀਂ। ਚਲੋ ਉਸ ਵੇਲੇ ਤਾਂ ਥਾ, ਚਲੋ ਉਹਨਾਂ ਦੀ ਉਹ ਸਾਡੀਆਂ ਵੀ ਬੱਚਿਆਂ ਦੀ ਉਹ ਕਮੀਆਂ ਹੁੰਦੀਆਂ ਨਾ ਸੀ।
ਨਹੀਂ, ਹੁਣ ਜੇ ਸਾਡੇ ਬੱਚੇ ਹੁੰਦੇ ਵੀ ਇਸ ਟਾਈਮ ਹੋਣ ਵਾਲੇ ਤਾਂ ਨਹੀਂ ਭੇਜਣੇ, ਫੌਜ 'ਚ ਨਹੀਂ ਭੇਜਣੇ।
ਕਾਰਨ ਕੀ ਸੀ?
ਕਾਰਨ ਇਹ ਹੈ ਕਿ ਉਹ 4 ਸਾਲ ਦੇ ਵਿੱਚ ਖਤਮ ਵੀ ਹੋ ਗਿਆ ਤਾਂ ਉਹਨੂੰ ਮਿਲਣਾ ਕੀ ਹੈ? ਕੁਝ ਵੀ ਨਹੀਂ ਮਿਲਣਾ ਉਹਨੂੰ। ਫੌਜ ਦੇ ਵਿੱਚ ਇਸੇ ਲਈ ਜਾਂਦਾ ਨਾ ਆਦਮੀ ਕਿ ਉਹਨੂੰ ਲਾਸਟ ਵਿੱਚ ਪੈਨਸ਼ਨ ਲੱਗ ਜਾਏਗੀ ਜਾਂ ਸ਼ਹੀਦ ਹੋ ਜਾਏਗਾ, ਮਰ ਜਾਏਗਾ, ਤਾਂ ਉਹਦੇ ਪਰਿਵਾਰ ਨੂੰ ਪਾਲਣ ਵਾਲੇ ਗੌਰਮੈਂਟ ਦਿੰਦੀ ਸੀ ਆਦਮੀ। ਹੁਣ ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ ਤੇ ਫਿਰ ਜਾਣਾ ਕਾਹਦੇ ਲਈ, ਕਾਹਦੇ ਲਈ ਭੇਜਣੇ ਬੱਚੇ?
ਫਿਰ ਹੁਣ ਨੌਜਵਾਨ ਤਿਆਰੀ ਨਹੀਂ ਕਰਦੇ ਫਿਰ ਹੁਣ ਫੌਜ ਦੇ ਲਈ?
ਨਹੀਂ ਕਰਦੇ ਨਹੀਂ, ਬਹੁਤ ਕੰਮ ਕੋਈ ਕਰਦਾ ਹੋਏਗਾ, ਨਹੀਂ ਤੇ ਬਹੁਤ ਘੱਟ ਕਰਦੇ ਜੀ, ਘੱਟ ਗਿਆ।
ਘਟ ਗਿਆ। ਇਹ ਫਿਰ ਤੁਸੀਂ ਹੁਣ ਜਾਣੀ ਕਿ ਇਹ ਮੰਗ ਕਰਦੇ ਵੀ ਉਹ ਬੰਦ
ਅਸੀਂ ਇਹ ਚਾਹੁੰਦੇ ਹਾਂ ਵੀ ਦੁਬਾਰਾ ਜਿਹੜਾ ਅਗਨੀਵੀਰ ਹੈ ਇਹ ਖਤਮ ਹੋਣਾ ਚਾਹੀਦਾ।
ਇਹ ਸਕੀਮ ਬੰਦ ਹੋਣੀ।
ਸਾਡੇ ਕੰਢੀ ਏਰੀਏ ਲਈ ਤਾਂ ਜ਼ਰੂਰੀ ਖਤਮ ਹੋਣਾ ਚਾਹੀਦਾ।
ਕਿਹੜਾ ਪਿੰਡ ਆ ਤੁਹਾਡਾ ਇਹ?
ਇਹ ਭੋਲ ਭੋਲ ਕਲੋਤਾ।
ਕੋਲ ਖਲੋਤਾ, ਕੋਲ ਖਲੋਤਾ।
ਪੋਲ ਕਲੋਤਾ।
ਹਾਂਜੀ।
ਤਾਂ ਪਿੰਡ ਦੇ ਵਸਨੀਕ ਸੀ, ਤਾਂ ਮੰਗ ਕਰ ਰਹੇ ਨੇ ਇੱਕ ਤਾਂ ਇਲਾਕੇ ਦੇ ਵਿੱਚ ਇੰਡਸਟਰੀ ਲੱਗਣੀ ਚਾਹੀਦੀ ਆ, ਤਾਂ ਰੁਜ਼ਗਾਰ ਦਾ ਜਿਹੜਾ ਇਹਨਾਂ ਵੱਲੋਂ ਮੰਗ ਆ ਜਿਹੜੀ ਸਿਆਸੀ ਪਾਰਟੀਆਂ ਅੱਗੇ ਰੱਖੀ ਜਾ ਰਹੀ ਹੈ। ਦੂਜਾ ਜਿਹੜੀ ਅਗਨੀਵੀਰ ਸਕੀਮ ਲਿਆਈ ਸੀ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ, ਉਸ ਦਾ ਵਿਰੋਧ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਪਹਿਲਾਂ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਰੁਝਾਨ ਸੀ ਜਦੋਂ ਅਗਨੀਵੀਰ ਸਕੀਮ ਨਹੀਂ ਸੀ, ਪਰ ਹੁਣ ਜਦੋਂ ਅਗਨੀਵੀਰ ਸਕੀਮ ਆਈ ਆ ਤਾਂ ਉਸ ਤੋਂ ਬਾਅਦ ਰੁਝਾਨ ਆ ਜਿਹੜਾ ਨੌਜਵਾਨਾਂ ਦਾ ਘਟ ਗਿਆ ਹੈ। ਇਹ ਜਿਹੜੇ ਫੌਜ ਦੇ ਜਵਾਨ ਨੇ, ਫੌਜ ਦੇ ਵਿੱਚ ਨੌਕਰੀ ਕੀਤੀ ਹੈ, ਸਾਡੇ ਨਾਲ ਜਿਹੜੇ ਸਹਿਯੋਗੀ ਸੀ ਜੁੜੇ ਸੀ, ਤਾਂ ਇਹਨਾਂ ਦਾ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜੀ ਇਹ ਅਗਨੀਵੀਰ ਸਕੀਮ ਹੈ ਇਹ ਬੰਦ ਹੋਣੀ ਚਾਹੀਦੀ ਹੈ, ਪੂਰਨ ਪੱਕੀ ਨੌਕਰੀ ਜਿਹੜੀ ਨੌਜਵਾਨਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਕੰਢੀ ਏਰੀਆ ਦੇ ਵਿੱਚ ਫਸਲ ਵੀ ਪ੍ਰਭਾਵਿਤ ਹੁੰਦੀ ਆ, ਜਾਨਵਰ ਖਰਾਬ ਕਰ ਦਿੰਦੇ ਨੇ ਫਸਲ ਨੂੰ। ਤੇ ਦੂਜੇ ਪਾਸੇ ਇਹੀ ਇੱਕ ਆਸ ਸੀ ਕਿ ਫੌਜ ਦੇ ਵਿੱਚ ਸਾਡਾ ਪੁੱਤ ਭਰਤੀ ਹੋ ਜਾਵੇਗਾ, ਪੱਕੀ ਨੌਕਰੀ ਮਿਲ ਜਾਵੇਗੀ, ਉਹੀ ਰੁਜ਼ਗਾਰ ਦਾ ਸਾਧਨ ਸੀ। ਪਰ ਹੁਣ ਜਦੋਂ ਅਗਨੀਵੀਰ ਸਕੀਮ ਆਈ ਤਾਂ ਉਸ ਤੋਂ ਬਾਅਦ ਨੌਜਵਾਨਾਂ ਦਾ ਜਿਹੜਾ ਮੋਹ ਆ ਜਿਹੜਾ ਉਸ ਨੌਕਰੀ ਤੋਂ ਭੰਗ ਹੁੰਦਾ ਜਾ ਰਿਹਾ। ਹੁਣ ਨੌਜਵਾਨ ਉਸ ਨੌਕਰੀ ਵਾਲੇ ਪਾਸੇ ਨਹੀਂ ਜਾ ਰਹੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Talwara.